ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANE ਵਾਲਾ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਕੋਲ ਇਹ ਵੀਡੀਓ ਜਿਹੜੀ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਛੱਪੜ ਦੀ। ਦਬੜੀਖਾਨੇ ਦਾ ਇਹ ਛੱਪੜ ਆ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਛੱਪੜ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ, ਪਿਛਲੇ 15-16 ਸਾਲਾਂ ਤੋਂ ਜਿਹੜਾ ਗੰਦਾ ਪਾਣੀ ਸੀ ਤੇ ਗੰਦੇ ਪਾਣੀ ਦੇ ਨਾਲ ਜਿਹੜੇ ਲੋਕ ਬਹੁਤ ਪਰੇਸ਼ਾਨ ਸੀ। ਉਹ ਦੇਖ ਲਓ ਤੁਸੀਂ, ਆਸੇ-ਪਾਸੇ ਘਰ ਨੇ, ਇੱਧਰਲੇ ਪਾਸੇ ਉਹ ਸਾਹਮਣੇ ਕਲੋਨੀਆਂ ਆ ਗਈਆਂ ਤੇ ਆਹ ਰੂੜੀਆਂ ਲੰਮੇ ਸਮੇਂ ਤੋਂ ਜਿਹੜੀਆਂ ਪਿਛਲੇ 15-16 ਸਾਲਾਂ ਤੋਂ ਲੱਗੀਆਂ ਹੋਈਆਂ ਸੀ, ਗੰਦਾ ਪਾਣੀ ਪੈ ਰਿਹਾ ਸੀ। ਤੇ ਸਾਡੇ ਸਰਪੰਚ ਸਰਦਾਰ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਜੋ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਨੇ, ਬਹੁਤ ਵਧੀਆ ਜਿਹੜਾ ਕੰਮ ਕਰਵਾ ਰਹੇ ਨੇ ਪਿੰਡ ਦੇ ਵਿਕਾਸ ਦਾ। ਅੱਜ ਛੱਪੜ ਦਾ ਕੰਮ ਆਪਾਂ ਦੇਖ ਰਹੇ ਹਾਂ ਜਿਹੜਾ ਰੂੜੀਆਂ ਚੁਕਵਾ ਰਹੇ ਨੇ ਔਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, MLA Amolak Singh ji ਸਾਡੇ ਹਲਕਾ ਜੈਤੋ ਦੇ ਜੋ MLA ਸਾਹਿਬ ਨੇ, ਬਹੁਤ ਵਧੀਆ ਸਾਨੂੰ ਜਿਹੜਾ ਗ੍ਰਾਂਟਾਂ ਦੇ ਰਹੇ ਨੇ। ਤੇ ਸਾਡੇ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਬਾਈ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਜਿਹੜੇ ਪਿੰਡ ਦੇ ਵਿਕਾਸ ਦੇ ਕੰਮ ਕਰਵਾ ਰਹੇ ਨੇ। ਅੱਗੇ ਆਪਾਂ ਜਾ ਕੇ ਪੁੱਛਦੇ ਹਾਂ ਆਪਣੇ ਪਿੰਡ ਵਾਲੇ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ ਉਹ, ਤੇ ਬਾਕੀ ਆਪਾਂ ਸਰਪੰਚ ਸਾਹਿਬ ਦੇ ਨਾਲ ਵੀ ਗੱਲ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਦੋਸਤੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਆਓ ਮਿਲਦੇ ਹਾਂ ਅੱਗੇ ਸਾਡੇ ਪਿੰਡ ਵਾਲੇ ਵੀਰਾਂ ਨੂੰ। ਇਹ ਆ ਜੀ ਕਲੋਨੀਆਂ ਵਾਲੇ ਘਰ, ਇਹਨਾਂ ਦਾ ਬਹੁਤ ਬੁਰਾ ਹਾਲ ਸੀ ਘਰਾਂ ਦਾ, ਆਸੇ-ਪਾਸੇ ਜਿਹੜਾ ਰੂੜੀਆਂ ਲੱਗੀਆਂ ਹੋਈਆਂ ਸੀ। ਆਓ ਆਪਾਂ ਡਾਕਟਰ ਰਜਿੰਦਰ ਖਾਨ ਦੇ ਨਾਲ ਗੱਲਬਾਤ ਕਰਦੇ ਹਾਂ। ਆਓ ਜੀ, ਆਪਾਂ ਹੁਣ ਗੱਲਬਾਤ ਕਰਦੇ ਹਾਂ ਸਾਡੇ ਡਾਕਟਰ ਰਜਿੰਦਰ ਖਾਨ ਜੀ। ਹੋਰ ਜੀ ਡਾਕਟਰ ਸਾਹਿਬ?
ਵਧੀਆ ਜੀ।
ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਤੇ ਇਹ ਜਿਹੜਾ ਕੰਮ ਹੋ ਰਿਹਾ ਹੈਗਾ ਛੱਪੜ ਦਾ, ਤੇ ਆਪਾਂ ਦੇਖਿਆ ਵੀ ਗੰਦਾ ਪਾਣੀ ਸੀ ਤੇ ਰੂੜੀਆਂ ਸੀ, ਇਹ ਕਿੰਨੇ ਸਮੇਂ ਤੋਂ ਜਿਹੜਾ ਇਹ ਨਰਕ ਭੋਗ, ਜਿਹੜੇ ਆਪਣੇ ਆਸੇ-ਪਾਸੇ ਦੇ ਘਰ ਨਰਕ ਭੋਗ ਰਹੇ ਸੀ?
ਇਹ ਵਿਚਾਰੇ ਨਾ ਬਹੁਤ ਚਿਰ ਦੇ ਦੁਖੀ ਸੀ, ਘੱਟ ਤੋਂ ਘੱਟ 20 ਸਾਲ ਹੋ ਗਏ।
20 ਸਾਲ?
20 ਸਾਲ।
ਠੀਕ ਹੈ ਜੀ।
ਇਹ ਹਰਦੀਪ ਦੇ ਸਰਪੰਚ ਬਣਨ ਤੋਂ ਪਹਿਲਾਂ ਹੀ ਮੈਂ ਇਹਨਾਂ ਲੋਕਾਂ ਨੂੰ ਦੱਸਿਆ ਸੀ ਵੀ ਜਿਹਨੂੰ ਲੋਕ ਮਸਕਾਟ ਬਸਤੀ ਆਂਹਦੇ ਆ ਨਾ, ਇਹਨੂੰ ਲੌਂਗਾਂ ਦੀ ਬਸਤੀ ਬਣਾ ਦਿਆਂ।
ਅੱਛਾ ਜੀ। ਠੀਕ ਹੈ ਜੀ।
ਆਹ ਹੁਣ ਤੇਰੇ ਸਾਹਮਣੇ ਵੀ ਇਹ ਚੱਕੀ ਜਾਂਦੇ ਆ।
ਠੀਕ ਹੈ ਜੀ।
ਬਾਕੀ ਇਹ ਬਾਬੇ ਨੇ ਸਭ ਤੋਂ ਪਹਿਲਾਂ ਜਿਹੜਾ ਪਾਰਕ ਦਾ ਕੰਮ ਕਰਿਆ ਸੀ, ਪੂਰੇ ਹੋ ਜਾ ਬਾਬਾ।
ਅੱਛਾ ਜੀ, ਠੀਕ ਆ।
ਤੇ ਉਦੋਂ ਵੀ ਇਹ ਬਾਬਾ ਵਿਚਾਰਾ ਸਾਡੇ ਨਾਲ ਸੀ, ਹੁਣ ਇਹ ਮੌਜੂਦਾ ਪੰਚਾਇਤ ਮੈਂਬਰ ਵੀ ਹੈ। ਪਰ ਇਹ ਉਹ ਧਰਮਸ਼ਾਲਾ ਕੋਲੇ ਪਾਰਕ ਬਣਾਇਆ ਸੀ।
ਹਾਂਜੀ।
ਤੇ ਜਿਹੜਾ ਸਭ ਤੋਂ ਮੇਨ ਕੰਮ ਆ ਨਾ, ਜਿਹੜਾ ਲੋਕਾਂ ਦਾ ਵਿਸ਼ਵਾਸ ਸੀਗਾ।
ਹਾਂਜੀ।
ਆਪਣੇ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਕਰਨ ਵੇਲੇ ਕਿਸੇ ਨੇ ਵੀ ਨਹੀਂ ਆਖਿਆ ਗਾ ਵੀ ਪਿੰਡ 'ਚ ਕਿੰਨੇ ਪੈਸੇ ਲਾਓਗੇ ਜਾਂ ਕੀ ਕਰੋਗੇ।
ਠੀਕ ਹੈ ਜੀ।
ਲੋਕਾਂ ਨੇ ਅੱਖਾਂ ਮੀਚ ਕੇ ਵਿਸ਼ਵਾਸ ਕੀਤਾ, ਲੋਕਾਂ ਦਾ ਮੁੱਲ ਮੁੜਦਾ ਹੁਣ।
ਠੀਕ ਹੈ ਜੀ।
ਠੀਕ ਹੈ ਨਾ, ਸਭ ਤੋਂ ਵਧਾਈ ਦੇ ਪਾਤਰ ਤਾਂ ਲੋਕ ਵੱਡੇ ਆ।
ਹਾਂਜੀ ਹਾਂਜੀ।
ਤੇ ਦੂਜੀ ਗੱਲ, ਲੋਕਾਂ ਨੇ ਜਿਹੜਾ ਇਹ ਹੀਰਾ ਸੁਣਿਆ, ਚੁਣ ਲਿਆ ਹੈ, ਲੋਕਾਂ ਦਾ ਨਿਸ਼ਾਨਾ ਸਹੀ ਸੀਗਾ।
ਹਾਂਜੀ। ਠੀਕ ਹੈ ਜੀ।
ਜਮਾਂ ਤੀਰ ਨਿਸ਼ਾਨੇ ਤੇ ਲੱਗਿਆ।
ਇੱਕ ਕੰਮ ਹਜੇ 75% ਰਹਿੰਦਾ ਹੁੰਦਾ ਤੇ ਗਾਹਾਂ ਵਾਲਾ ਸ਼ੁਰੂ ਕਰ ਦਿੰਦਾ।
ਠੀਕ ਹੈ ਜੀ।
ਠੀਕ ਹੈ ਨਾ?
ਨਹੀਂ, ਸਹੀ ਗੱਲ ਹੈ ਜੀ।
ਤੇ ਕਰਾ ਦੂ, ਬਹਿ ਜਾ ਬਹਿ ਜਾ, ਬੇਫਿਕਰ ਰਹਿਣ ਬਸ ਲੋਕ, ਹੁਣ ਕੰਨ 'ਚ ਉਂਗਲ ਪਾ ਕੇ ਸੁੱਤੇ ਰਹਿਣ।
ਠੀਕ ਹੈ।
5 ਸਾਲ ਬਿਨਾਂ ਵੈਰ ਵਿਰੋਧ ਤੋਂ, ਬਿਨਾਂ ਵੈਰ ਵਿਰੋਧ ਤੋਂ ਕੰਮ ਹੋਣਗੇ।
ਸੋ ਕੰਮ ਠੀਕ ਹੈ।
ਕਿਸੇ ਨਾਲ ਕੋਈ ਭੇਦ ਭਾਵਨਾ ਨਾ ਰੱਖੀ ਜਾਊਗੀ, ਕੰਮਾਂ ਵਾਲੇ ਫੱਟੇ ਹੀ ਚੱਕ ਦਾਂਗੇ ਬਸ।
ਸੋ ਜਿਹੜੇ ਸ਼ਲਾਘਾਯੋਗ ਕੰਮ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਕਰਵਾ ਰਹੇ ਨੇ, ਤੇ ਉਹ ਸਾਹਮਣੇ ਆਪਾਂ ਦੇਖ ਰਹੇ ਹਾਂ ਸਰਪੰਚ ਸਾਹਿਬ ਜਿਹੜੇ ਖੁਦ ਨਾਲ ਵੀ ਲੱਗਦੇ ਨੇ ਜਦੋਂ ਪਿੰਡ ਦੇ ਕੰਮ ਹੁੰਦੇ ਆ, ਤੇ ਨਾਲ ਲੱਗ ਕੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਦੇ ਆ ਆਪਣੇ ਸਾਰੇ ਸਾਥੀਆਂ ਦੇ ਨਾਲ। ਤੇ ਸਾਡੇ ਨਾਲ ਸਤਪਾਲ ਸਿੰਘ ਜੀ ਮੈਂਬਰ ਸਾਹਿਬ ਵੀ ਨੇ ਸਾਡੇ ਢਿੱਲੋਂ ਸਾਹਿਬ, ਬਹੁਤ ਵਧੀਆ ਇਹ ਵੀ ਸਾਨੂੰ ਸੇਵਾਵਾਂ ਦੇ ਰਹੇ ਨੇ।
ਇਧਰ ਨੂੰ ਦਿਖਾ ਲਈ ਮੜਾ ਜਾ।
ਤੇ ਇਧਰਲੇ ਪਾਸੇ ਸਾਡੇ ਬਾਬਾ ਮੰਦਰ ਸਿੰਘ ਜੀ ਮੈਂਬਰ ਸਾਹਿਬ ਵੀ ਨੇ, ਡਾਕਟਰ ਸਾਹਿਬ ਖੜੇ ਨੇ।
ਬਾਕੀ ਹੁਣ ਤੈਨੂੰ ਦਿਸੀ ਜਾਂਦਾ ਹੈ ਵੀ ਇਹ ਇਕੱਲੀ ਚੌਧਰ ਦਾ ਭੁੱਖਾ ਨਹੀਂ ਗਾ ਬੰਦਾ, ਇਹ ਖੁਦ ਆਪ ਕੰਮ ਕਰਦਾ।
ਹਾਂਜੀ ਹਾਂਜੀ,
ਤਿੱਖੜ ਦੁਪਹਿਰੇ ਇਹ ਜਿਹੀ ਲੋਚ ਤੇ ਇੰਨੇ ਨੀਵੇਂ ਥਾਂ ਖੜਨਾ ਖਾਲਾ ਜੀ ਦਾ ਵਾੜਾ ਨਹੀਂ।
ਸਹੀ ਗੱਲ ਹੈ ਜੀ।
ਠੀਕ ਹੈ ਨਾ?
ਹਾਂਜੀ,
ਤੇ 20 ਦਿਨ ਹੋ ਗਏ, ਉੱਥੇ ਤਾਂ ਜਮੇ ਨਹੀਂ ਹਵਾ ਲੱਗਦੀ ਉਸ ਜਗ੍ਹਾ ਦੇ ਉੱਤੇ ਤਾਂ।
ਸਾਨੂੰ ਘੱਟੋ ਘੱਟ 20 ਦਿਨ ਹੋ ਗਏ, ਸਾਨੂੰ ਉਹਦਾ ਜੱਗ ਤੇ ਖੜੇ ਹੋਣੇ ਆ।
ਠੀਕ ਹੈ ਜੀ।
ਠੀਕ ਹੈ ਨਾ?
ਮੈਂ ਤੇ ਸਰਪੰਚ ਸਾਹਿਬ।
ਉਧਰਲੀ ਸਾਈਡ ਮੈਨੂੰ ਲੱਗਦਾ ਜਿਹੜਾ ਗੰਦੇ ਪਾਣੀ ਵਾਲਾ ਖੂਹ ਬਣ ਰਹੇ ਆ,
ਹਾਂਜੀ।
ਹਾਂ, ਗੰਦਾ ਪਾਣੀ ਆ।
ਪਿੰਡ ਦਾ ਜਿਹੜਾ ਗੰਦਾ ਪਾਣੀ ਉਹਨਾਂ।
ਹਾਂ, ਇਹ ਸਾਰਾ ਇੱਥੋਂ ਐ ਗਲੀ ਬਣ ਕੇ ਗੰਦਾ ਪਾਣੀ ਖੂਹਾਂ ਦੇ ਕੋਲੇ ਜਾਊਗਾ, ਛੱਪੜ 'ਚ ਨਹੀਂ ਪੈਣਾ।
ਠੀਕ ਹੈ ਜੀ,
ਇਹਦੇ ਵਿਚਾਲੇ ਇੱਥੇ ਪੈਪ ਨੱਪੇ ਜਾਣਗੇ, ਸਾਫ਼ ਪਾਣੀ ਰਹੂਗਾ ਬਸ।
ਠੀਕ ਹੈ ਜੀ, ਠੀਕ ਹੈ ਜੀ। ਤੇ
ਇੱਥੇ ਦੇ ਆਂਢੀ ਗੁਆਂਢੀ ਸੀ, ਬਹੁਤ ਜ਼ਿਆਦਾ ਦੁਖੀ ਸੀ ਇਸ ਕੰਮ ਤੋਂ।
ਠੀਕ ਹੈ ਜੀ। ਤੇ ਹੁਣ ਆਸੇ ਪਾਸੇ ਵਾਲੇ ਲੋਕ ਕਿਵੇਂ ਆ, ਖੁਸ਼ ਆ?
ਸਾਰੇ ਖੁਸ਼ ਆ, ਤਾੜੀਆਂ ਮਾਰਦੇ ਆ, ਨਾਲੇ ਉਹ ਕਹਿੰਦੇ ਸਾਡਾ ਤੇ ਇਧਰਲੇ ਪਾਸੇ ਵਿਚਾਰੇ ਦੀਆਂ ਸਾਡੀਆਂ ਵੋਟਾਂ ਵੀ ਹੈ ਨਹੀਂ ਸੀ ਇਹਦੇ ਵਾਲੇ ਪਾਸੇ।
ਠੀਕ ਹੈ ਜੀ।
ਠੀਕ ਹੈ ਨਾ? ਪਰ ਉਹ ਸਰਪੰਚੀ ਇਸੇ ਨੂੰ ਮੰਨਦੇ ਆ।
ਹਾਂਜੀ, ਠੀਕ ਹੈ ਜੀ।
ਹੈਂ
ਸੋ ਜਿਹੜਾ ਚੰਗੇ ਕੰਮ ਕਰਦਾ ਸਰਪੰਚ ਦਾ ਫਿਰ ਪਿੰਡ ਉਸ ਨਹੀਂ ਮੰਨਦਾ ਬਈ।
ਹਾਂ ਹਾਂ
ਬਈ, ਵਿਰੋਧੀਆਂ ਦੀਆਂ ਲੱਤਾਂ ਕੰਬੀ ਜਾਂਦੀਆਂ, ਗਾਹਾਂ ਵਾਲੇ 5 ਸਾਲ ਵੀ ਨਹੀਂ ਹਿੱਲਣ ਦੇਣਾ ਲੋਕਾਂ ਨੇ।
ਇਹ ਵੀ ਗੱਲ ਤੁਹਾਡੀ ਸਹੀ ਆ, ਕਿਉਂਕਿ ਜਿਹੜਾ
ਪਿੰਡ ਦੇ ਵਿੱਚ ਚਵਾ ਚਵੀ ਹੋਣੀ ਕਰੀ ਜਾਂਦੇ ਆ ਵੀ ਪਿੰਡ ਨੂੰ ਬੰਦਾ ਹੀ ਹੁਣ ਟੱਕਰਿਆ ਓਏ।
ਅੱਛਾ ਜੀ,
ਪਹਿਲਾਂ ਤਾਂ ਭੁਲੇਖੇ 'ਚ ਹੀ ਰਹਿ ਗਏ, ਵੀ ਪਾਲਟੀਆਂ ਬਾਜ਼ੀਆਂ ਦੇ ਵਿੱਚ ਲੋਕ ਲੜੀ ਗਏ।
ਠੀਕ ਹੈ ਜੀ,
ਇਹ ਪਿੰਡ ਦੇ ਯੂਥ ਨੇ, ਨੌਜਵਾਨਾਂ ਨੇ ਰਲ ਕੇ ਸਭ ਤੋਂ ਵਧੀਆ ਸ਼ਲਾਘਾਯੋਗ ਕੰਮ ਕਰਿਆ।
ਠੀਕ ਆ। ਨਹੀਂ, ਬਹੁਤ ਵਧੀਆ ਗੱਲ ਆ, ਵਧਾਈ ਦੇ ਪਾਤਰ ਆ ਪਿੰਡ ਦਾ ਯੂਥ ਵੀ, ਸਾਰਾ ਪਿੰਡ ਹੀ, ਤੇ ਪਿੰਡ ਦੇ ਯੂਥ ਤੋਂ ਹੀ ਕੰਮ ਚੱਲਦਾ ਹੁੰਦਾ ਜੀ।
ਹਾਂ ਹਾਂ ਹਾਂ।
ਤੇ ਡਾਕਟਰ ਸਾਹਿਬ ਹੋਰ ਕੀ ਕਹਿਣਾ ਚਾਹੁੰਦੇ ਆ ਅੱਗੇ, ਹੋਰ ਕੋਈ ਕੰਮ ਜਿਹੜੇ?
ਹੋਰ ਕੰਮ ਇਹ ਆ ਵੀ ਬਾਕੀ ਐਮਐਲਏ ਨੇ ਇਹਨੂੰ ਜਵਾਬ ਦਿੰਦਾ, ਉਹ ਇਹਦੇ ਨਾਲ ਖੜਾ ਹਰੇਕ ਕੰਮ ਦੇ ਵਿੱਚ।
ਠੀਕ। ਨਹੀਂ, ਐਮਐਲਏ ਸਾਰੇ ਸਰਪੰਚਾਂ ਨਾਲ ਹੀ ਖੜਾ, ਉਹਨੇ ਇਹ ਗੱਲ ਕਹੀ ਆ ਵੀ ਜਿੰਨੇ ਪਿੰਡ ਦੇ ਕੰਮ ਆ ਵਿਕਾਸ ਵਾਲੇ ਤੁਸੀਂ ਕਰਾਓ, ਅਸੀਂ ਤੁਹਾਡੇ ਨਾਲ ਖੜੇ ਆ।
ਹਾਂ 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 ਹਾਂ।
ਸੋ ਸਰਕਾਰ ਵੱਲੋਂ, ਐਮਐਲਏ ਵੱਲੋਂ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਸਾਹਿਬ ਵੱਲੋਂ।
ਬਾਕੀ ਇਹਨੂੰ ਸਰਬਸੰਮਤੀ ਵਾਲਾ 5 ਲੱਖ ਮਿਲ ਚੁੱਕਿਆ ਤੇ ਹਸਪਤਾਲ ਇੱਥੇ ਆਪਣੇ ਬਣ ਹੀ ਜਾਣਾ।
ਹਾਂ, ਉਹ ਮਿਲ ਗਿਆ, ਹਸਪਤਾਲ ਵੀ ਆ ਰਿਹਾ। ਹਾਂ,
ਹਾਂ, 30 ਲੱਖ ਦਾ ਉਹ ਪ੍ਰੋਜੈਕਟ ਉਹ ਵੀ ਹੋ ਜਾਣਾ।
ਠੀਕ ਹੈ ਜੀ,
ਬਸ ਕੱਲੇ ਪੂਸੀ ਅੜੀ ਵੀ ਆ, ਹਾਥੀ ਲੰਘਿਆ ਵਾ ਉਹ ਵੀ।
ਠੀਕ ਹੈ ਜੀ।
ਵੀ ਲੋਕ ਯਾਦ ਕਰਨਗੇ ਵੀ ਹਾਂ ਸਰਬਸੰਮਤੀ ਨਾਲ ਸਰਪੰਚ ਬਣਾਇਆ ਸੀ, ਸਵਾਦ ਆ ਗਿਆ।
ਥੋੜਾ ਮੰਨ ਲਓ ਥੋੜਾ ਬਹੁਤਾ ਜਿਹੜਾ ਰਹਿ ਗਿਆ
ਪੱਤਰਕਾਰ ਨੂੰ
ਆਪਣਾ।
ਇੱਕ ਇਹਦੇ 'ਚ ਹੋਰ ਖਾਸੀਅਤ ਬਾਹਲੀ ਵੱਡੀ ਇਹ ਸਰਪੰਚ ਦੇ ਵਿੱਚ।
ਹਾਂਜੀ।
ਇੱਕ ਨਾ ਅੱਗੇ ਪਿੰਡਾਂ ਦੇ ਵਿੱਚ ਸਰਪੰਚ ਤਾਂ ਇੱਕ ਹੁੰਦਾ ਸੀ, ਨਾਲ ਚਾਰ ਖੜਪੰਚ ਹੁੰਦੇ ਸੀ।
ਹਾਂਜੀ।
ਇਹਦੇ ਨਾਲ ਖੜਪੰਚ ਹੈ ਨਹੀਂ ਕੋਈ, ਸਾਰੇ ਇਹਦੇ ਸਲਾਹਕਾਰ ਹੀ ਵਧ ਗਏ। ਇੱਕ ਟੀਮ ਬਣੀ ਬਣਾਈ ਆ ਪੁਰਾਣੀ, ਸਾਰੇ ਇਕੱਠੇ ਜਿੰਨੇ ਸੀਗੇ।
ਸਹੀ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ, ਉਹ ਬਣਿਆ ਬਣਾਇਆ ਸਿਸਟਮ ਆ ਸਾਰਾ।
ਜਦੋਂ ਆਪਾਂ ਬਾਹਲਿਆਂ ਦੀ ਰਾਏ ਲੈਣ ਲੱਗ ਜਾਈਏ ਉਦੋਂ ਵੀ ਕੰਮ ਖਰਾਬ ਹੋ ਜਾਂਦਾ।
ਉਹਦੇ ਵਿੱਚ ਸਾਰਿਆਂ ਦੀ ਸੋਚ ਨਹੀਂ ਨਾ ਇੱਕ ਹੁੰਦੀ।
ਹਾਂ, ਇਹ ਵੀ ਗੱਲ ਸਹੀ ਆ।
ਹੁਣ ਬਣਦੀ ਤਾਂ ਮੇਰੀ ਨਹੀਂ ਹੁੰਦੀ, ਕਈ ਆਖੇ ਨਾ ਨਾ ਸਰਪੰਚਾ ਇੱਥੇ ਰਹਿਣ ਦੇ ਤੂੰ, ਇਹਨੇ ਫਿਰ ਆਪਦੀ ਮਰਜ਼ੀ ਵੀ ਕਰਨੀ ਹੈ।
ਨਹੀਂ ਨਹੀਂ, ਸਹੀ ਆ।
ਹਾਂ,
ਜਦੋਂ ਬਾਹਲੀਆਂ ਰਾਇਆਂ ਦੇ ਵਿੱਚ ਬੰਦਾ ਵੜ ਜਾਂਦਾ ਉਦੋਂ ਕੰਮ ਖਰਾਬ ਹੋ ਜਾਂਦਾ।
ਉਦੋਂ ਨਹੀਂ ਸਵਾਦ ਆਉਂਦਾ।
ਉਦੋਂ ਕੰਮ ਖਰਾਬ ਹੁੰਦਾ ਕਿਉਂਕਿ ਕਿਸੇ ਦਾ ਮੂੰਹ ਕਿੱਧਰ ਨੂੰ ਹੁੰਦਾ, ਕਿਸੇ ਦਾ।
ਹਾਂ, ਬਾਕੀ ਸਾਡੇ ਤਾਏ ਨੇ ਵੀ, ਇਹਦੇ ਡੈਡੀ ਨੇ ਵੀ ਇਹੀ ਗੱਲ ਆਖੀ ਵੀ ਹੁਣ ਲੋਕਾਂ ਨੇ ਤੇਰੇ ਤੇ ਯਕੀਨ ਕੀਤਾ, ਫੱਟੇ ਚੱਕਦੇ, ਹੁਣ ਘਰ ਦਾ ਕੰਮ ਤਾਂ ਸਾਡਾ ਹੀ ਆ। ਘਰਦਿਆਂ ਨੂੰ ਵੀ ਹਰੀਆਂ ਝੰਡੀਆਂ ਇਹਨੂੰ।
ਬਾਕੀ ਇਹ ਵੀ ਗੱਲ ਆ, ਸਰਪੰਚ ਸਾਹਿਬ ਪੈਸੇ ਕੋਲੋਂ ਲਾਉਣ ਲੱਗੇ ਵੀ ਨਹੀਂ ਪਰਵਾਹ ਮੰਨਦੇ।
ਨਹੀਂ ਬੇਪਰਵਾਹ ਪਹਿਲਾਂ ਵੀ ਨਹੀਂ ਕਰਦਾ, ਜਦੋਂ ਨਹੀਂ ਸਰਪੰਚ ਸੀ ਕਿਸੇ ਸਾਂਝੇ ਥਾਂ ਦੇ ਵਿੱਚ ਇਸ ਨੇ ਜਵਾਬ ਨਹੀਂ ਦਿੱਤਾ ਕਦੇ ਕਿਸੇ।
ਹਾਂਜੀ ਹਾਂਜੀ ਹਾਂਜੀ। ਉਹ ਤਾਂ ਆਪਾਂ ਨੂੰ ਪਤਾ ਗਾ ਤੇ ਪਰ ਹੁਣ ਵੀ ਆਪਾਂ ਦੇਖ ਰਹੇ ਹਾਂ, ਨਹੀਂ ਆਮ ਤੌਰ ਤੇ ਸਰਪੰਚ ਹੁੰਦੇ ਆ ਕਹਿੰਦੇ ਨੇ ਉਹ ਫਲਾਨੀ ਗ੍ਰਾਂਟ ਆਊਗੀ ਉੱਧਰੋਂ ਆਏਗਾ।
ਇਸ ਵੇਲੇ ਆਉਂਦੇ ਆ, ਇਹ ਤੜਕੇ ਤੋਂ ਉੱਥੇ ਹੁੰਦਾ ਜਿੱਥੇ ਕੰਮ ਚੱਲ ਪਿਆ।
ਹਾਂ ਵੀ ਹਾਂ। ਸੋ ਇਹ ਨੇ ਸਾਡੇ ਡਾਕਟਰ ਜਿੰਦਰ ਖਾਨ ਜੀ, ਨਾਲ ਬਾਬਾ ਜੀ ਆਪਣੇ ਮੈਂਬਰ ਸਾਹਿਬ ਮੰਦਰ ਜੀ। ਆਓ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਬਾਤ, ਪਿੰਡ ਦੇ ਛੱਪੜ ਦੇ ਲਈ ਫਿਰ ਕਿੰਨੀ ਗ੍ਰਾਂਟ ਆਈ ਆ ਤੇ ਕੀ ਕੁਛ ਅੱਗੇ ਹੋਰ ਜਿਹੜੀ ਪਲੈਨਿੰਗ ਆ। ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਰਪੰਚ ਸਾਹਿਬ, ਸਾਨੂੰ ਦੋ ਜਾਣਕਾਰੀ, ਜਿਹੜਾ ਆਪਣਾ ਛੱਪੜ ਦਾ ਕੰਮ ਚੱਲ ਰਿਹਾ, ਕਿੰਨੀ ਗ੍ਰਾਂਟ ਆਈ ਆ ਤੇ ਕੀ ਕੁਛ ਇਹਦੇ ਵਿੱਚ ਹੋਰ ਬਣਨਾ।
ਗ੍ਰਾਂਟ ਤਾਂ ਹਜੇ ਆ ਰਹੀ ਹੈ, ਜਿਵੇਂ ਜਿਵੇਂ ਆਈ ਜਾਂਦੀ ਹੈ ਉਵੇਂ ਲਾਈ ਜਾਂਦੇ ਹਾਂ। ਹਜੇ ਤਾਂ ਆਪਣੇ ਕੋਲ 5 ਲੱਖ ਰੁਪਈਆ ਸੀਗਾ, ਉਹ ਲਾਈ ਜਾਂਦੇ ਹਾਂ।
ਅੱਛਾ, ਠੀਕ ਠੀਕ ਹੈ ਜੀ।
ਉਦੋਂ ਬਾਅਦ 5,40,000 ਕੁਛ ਰੁਪਏ ਉਹ ਆਪਾਂ ਸੈਨੀਟਾਈਜ਼ ਵਿਭਾਗ ਤੋਂ ਮੰਗੇ ਹੈਗੇ, ਉਹ ਆਪਣੇ ਆ ਜਾਣਗੇ ਖਾਤੇ 'ਚ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਜਿਵੇਂ ਤੁਸੀਂ ਕੰਮ ਮੰਨ ਲਓ ਵੀ ਕਰੀ ਜਾਂਦੇ ਹੋ, ਉੱਦਾਂ ਦਾ ਪੈਸੇ ਆ ਰਹੇ ਆ।
ਤੇ ਹਾਂ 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 ਉਹ ਉਵੇਂ ਸਟੈਪ ਬਾਈ ਸਟੈਪ ਆ ਰਹੇ।
ਤੇ ਇਹ ਜਿਹੜਾ ਹੁਣ ਤੁਸੀਂ ਛੱਪੜ ਦਾ ਕੰਮ ਕਰ ਰਹੇ ਹੋ ਤੇ ਇਹਦੇ ਵਿੱਚ ਫਿਰ ਕਿੱਦਾਂ ਦੀ ਪਲੈਨਿੰਗ ਆ ਵੀ ਕਿੱਦਾਂ ਦਾ ਤੁਸੀਂ ਕਰ ਰਹੇ ਹੋ, ਜਿਵੇਂ ਆਮ ਤੌਰ ਤੇ?
ਪਲੈਨਿੰਗ ਤਾਂ ਵੈਸੇ ਉਹ ਉਧਰ ਸਾਪਰ ਮਾਡਲ ਆਪਣਾ ਪ੍ਰੋਜੈਕਟ ਚੱਲੀ ਜਾਂਦਾ, ਉਹ ਬਣ ਜਾਣਗੇ, ਖੂਹ ਬਣ ਜਾਣਗੇ, ਉਸ ਤੋਂ ਬਾਅਦ ਇੱਕ ਡੈਕ ਬਣ ਜਾਊਗਾ ਗੰਦੇ ਪਾਣੀ ਵਾਸਤੇ।
ਹਾਂਜੀ ਹਾਂਜੀ। ਜਿਵੇਂ ਹੁਣ ਆਮ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਕਈ ਪਿੰਡਾਂ ਦੇ ਵਿੱਚ ਝੀਲ ਟਾਈਪ ਛੱਪੜ ਬਣਦੇ ਆ, ਤੇ ਤੁਸੀਂ ਕਿੱਦਾਂ ਦਾ ਫਿਰ?
ਬਾਕੀ ਆਪਾਂ ਇਹਦੀ ਸਾਰੀ ਸਫਾਈ ਕਰਕੇ ਇਹਦਾ ਪਾਣੀ, ਇਹਦੇ ਸਾਫ਼ ਪਾਣੀ ਛੱਡ ਕੇ ਨਹਿਰ ਦਾ, ਮੱਛੀ ਵਗੈਰਾ ਛੱਡ ਦਾਂਗੇ ਤੇ ਹੋਰ ਜਿਵੇਂ ਜਿਵੇਂ ਆਪਣੇ ਕੋਲ ਗ੍ਰਾਂਟ ਆਈ ਉਵੇਂ ਉਵੇਂ ਇਹਦਾ ਕੰਮ ਚੱਲੀ ਜਾਊਗਾ।
ਹਾਂਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਸਰਪੰਚ ਸਾਹਿਬ, ਜਿਹੜੀ ਆ ਜਗ੍ਹਾ ਇੱਧਰਲੀ ਸਾਈਡ ਜਿਹੜੀ ਰਹਿ ਗਈ ਹੈਗੀ, ਤੇ ਫਿਰ ਇਹ ਜਗ੍ਹਾ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ?
ਇਹਦੇ ਆਪਾਂ ਸਫਾਈ ਕਰਾ ਕੇ ਇਹ ਤੋਂ ਬਾਅਦ ਮਨਰੇਗਾ 'ਚ ਕੋਈ ਪਾਰਕ ਵਗੈਰਾ ਬਣਵਾ ਦਾਂਗੇ।
ਠੀਕ ਹੈ ਜੀ। ਆਸੇ ਪਾਸੇ ਮੈਂ ਦੇਖ ਰਿਹਾ ਕਲੋਨੀਆਂ ਕੱਟੀਆਂ ਹੋਈਆਂ, ਘਰ ਨੇ, ਤੇ ਇਹਨਾਂ ਨੂੰ ਬਹੁਤ ਦਿੱਕਤ ਆਉਂਦੀ ਸੀ, ਤੇ ਇੱਥੇ ਫਿਰ ਤੁਸੀਂ ਇਹਨਾਂ ਦੇ ਲਈ ਪਾਰਕ ਜਿਹੜਾ ਬਣਾ ਰਹੇ ਹੋ।
ਹਾਂ, ਇਹ ਬਹੁਤ ਜ਼ਿਆਦਾ ਗੰਦ ਸੀਗਾ, ਕਿੰਨਾ ਸੁਬਾਹ ਤੋਂ ਲੱਗਿਆ ਚੱਕਣ ਅਸੀਂ।
ਹਾਂਜੀ ਹਾਂਜੀ। ਅੱਜ ਸੁਬਾਹ ਦੇ ਲੱਗੇ ਹੋਏ ਆ।
ਹਾਂ ਹਾਂ, ਸੁਬਾਹ ਤੇ
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਸਾਡੇ
40 ਟਰਾਲੀਆਂ ਲੈ ਕੇ ਚੱਕ ਚੁੱਕੇ ਹਾਂ ਅਸੀਂ।
40 ਟਰਾਲੀਆਂ ਆ ਰੂੜੀਆਂ ਦੀਆਂ।
ਹਾਂ, ਰੋੜੀਆਂ ਦੀਆਂ।
ਲਓ ਜੀ, 40 ਟਰਾਲੀਆਂ ਚੱਕੀਆਂ ਰੂੜੀਆਂ ਦੀਆਂ, ਤੇ ਸਾਡੇ ਮੈਂਬਰ ਵੀ ਸਾਰੇ ਨਾਲ ਆ ਬਾਈ ਸਤਪਾਲ ਢਿੱਲੋਂ ਜੀ। ਢਿੱਲੋਂ ਸਾਹਿਬ, ਵਧੀਆ ਚੱਲ ਰਿਹਾ ਕੰਮ ਕਾਰ?
ਤੁਸੀਂ ਜਿੱਦੇ 5 ਲੱਖ ਦਾ ਚੈੱਕ ਦਿੱਤਾ ਉਦੋਂ ਨਹੀਂ ਆਏ, ਤੁਹਾਡੇ ਜਿਵੇਂ ਜਾਂਬਾ ਉਹਦੇ ਤੁਸੀਂ ਆਉਣਾ ਸੀ।
ਉਹਦੇ ਅਸੀਂ ਤਾਂ ਦੋ ਰਹਿ ਗਏ।
ਹਾਂ, ਤੁਸੀਂ ਵੀ ਨਹੀਂ ਆਏ ਬਾਬਾ?
ਬਾਬਾ ਪਾਣੀ ਛਬੀਲ 'ਚ ਹੀ ਰਹਿ ਗਿਆ।
ਪਾਣੀ ਫੀਲਡ ਚ ਸੀਗਾ, ਮੇਰੀ ਡਿਊਟੀ ਉੱਥੇ ਸੀ।
ਠੀਕ ਆ।
ਉੱਥੇ ਨਹੀਂ ਡਿਊਟੀ ਥਾਂ ਤੇ ਦਾ ਥੋੜਾ ਕੰਮ।
ਹਾਂਜੀ ਹਾਂਜੀ ਹਾਂਜੀ।
ਹਾਈ ਡਿਊਟੀ
ਸੋ ਬਹੁਤ ਵਧੀਆ ਕੰਮ ਜਿਹੜੇ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਨੇ, ਪਿੰਡ ਦੇ ਛੱਪੜ ਦਾ ਜਿਹੜਾ ਵਿਕਾਸ ਕਰਵਾ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਵਧੀਆ ਜਿਹੜੇ ਕੰਮ ਸ਼ਲਾਘਾਯੋਗ ਪਿੰਡ ਦੇ ਜਿਹੜੇ ਸਾਡੇ ਸਰਪੰਚ ਸਾਹਿਬ ਕਰਵਾਉਣਗੇ ਤੇ ਜਿੱਦਾਂ ਜਿੱਦਾਂ ਗ੍ਰਾਂਟਾਂ ਆਉਣਗੀਆਂ ਉਦਾਂ ਦਾ ਕੰਮ ਹੋਣਗੇ। ਆਓ ਅੱਗੇ ਆਪਾਂ ਹੋਰ ਪਿੰਡ ਵਾਲੇ ਵੀਰਾਂ ਤੋਂ ਵਿਊ ਲੈਂਦੇ ਹਾਂ। ਹਾਂਜੀ ਦੋਸਤੋ, ਪਿੰਡ ਵਾਲੇ ਲੋਕ ਬਹੁਤ ਖੁਸ਼ ਆ ਜਿਹੜੇ ਚੰਗੇ ਕੰਮ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਕਰਵਾ ਰਹੇ ਨੇ ਪਿੰਡ ਦੇ ਵਿਕਾਸ ਦੇ। ਸੋ ਸਵੇਰ ਤੋਂ ਲੈ ਕੇ ਲੱਗੇ ਹੋਏ ਆ, 40-50 ਟਰਾਲੀਆਂ ਬਾਈਆਂ ਨੇ ਆਪਣੇ ਨੇ ਚੱਕ ਦਿੱਤੀਆਂ ਗੀਆਂ। ਤੇ ਇਧਰਲੇ ਪਾਸੇ ਤੁਸੀਂ ਦੇਖ ਲਓ ਜਿਹੜਾ ਬਹੁਤ ਵਧੀਆ ਜਿਹੜਾ ਕੰਮ ਇੱਥੇ ਲੰਮੇ ਸਮੇਂ ਦੇ ਜਿਹੜੀਆਂ ਰੂੜੀਆਂ ਲੱਗੀਆਂ ਹੋਈਆਂ ਸੀ ਪਿਛਲੇ 20 ਸਾਲਾਂ ਤੋਂ, ਸੋ ਇਹ ਰੂੜੀਆਂ ਚੱਕੀਆਂ ਗਈਆਂ। ਤੇ ਦੋਸਤੋ, ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਸਾਡੇ ਇਧਰਲੇ ਪਾਸੇ ਸਤਿਕਾਰਯੋਗ ਨੇ ਨੰਬਰਦਾਰ ਸਾਹਿਬ ਸ਼ਿਵਰਾਜ ਸਿੰਘ ਜੀ, ਜਿਨ੍ਹਾਂ ਨੂੰ ਸੁਖਪਾਲ ਸਿੰਘ ਜੀ, ਸੌਰੀ, ਸੁਖਪਾਲ ਸਿੰਘ ਜੀ ਢਿੱਲੋਂ ਸਾਹਿਬ, ਬਾਈ ਲੱਖਾ, ਬਾਈ ਆਪਣਾ ਸੀਰਾ ਤੇ ਡਾਕਟਰ ਜਿੰਦਰ ਖਾਨ ਜੀ ਤੇ ਨੰਬਰਦਾਰ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਵਧੀਆ ਕੰਮ ਹੋ ਰਹੇ ਆ ਪਿੰਡ ਦੇ।
ਬਹੁਤ ਵਧੀਆ।
ਸੋ ਸਾਡੇ ਨੰਬਰਦਾਰ ਸਾਹਿਬ ਵੀ ਪੂਰੇ ਖੁਸ਼ ਨੇ।
ਮੁਬਾਰਕਾਂ ਦੇਣੀਆਂ ਚਾਹੀਦੀਆਂ ਜਿਹਦੇ ਬਾਅਦ ਚੋਂ ਰੂੜੀਆਂ ਚੱਕੀਆਂ ਮਸਕਾਟ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਤੁਹਾਡੇ?
ਅਸੀਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਸਾਡੇ 12 ਚੁੱਕਣੀਆਂ ਰੂੜੀਆਂ ਚੱਕੀਆਂ ਗਈਆਂ, ਬਹੁਤ ਗੰਦ ਸੀ ਇੱਥੇ।
ਠੀਕ ਹੈ ਜੀ। ਸੋ ਇਦਾਂ ਦਾ ਸਰਪੰਚ ਉਹਦੇ ਕਹਿਣ ਨੂੰ
ਮਸਾਂ ਬਣਾਇਆ ਸੀ, ਮਸਾਂ ਬਣਾਇਆ।
ਕਹਿੰਦੇ ਵੀ 12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਇੱਥੇ 20 ਸਾਲਾਂ ਬਾਅਦ ਸੁਣੀ ਗਈ ਆ।
25 ਸਾਲਾਂ ਬਾਅਦ।
ਹਾਂ, 20-25 ਸਾਲਾਂ ਬਾਅਦ ਸੁਣੀ ਗਈ ਆ।
ਪਰ ਗੱਲ ਇਹ ਹੈ ਵੀ ਜੇ ਨਾਲ ਪਿੰਡ ਦਾ ਸਹਿਯੋਗ ਹੋਵੇ।
ਹਾਂਜੀ।
ਪਿੰਡ ਕੀ ਕਰੂ, ਆਂਢੀ ਗੁਆਂਢੀ।
ਹਾਂ, ਆਂਢੀ ਗੁਆਂਢੀ
ਦੇ ਵੀ ਨਾ ਸਿੱਟੋ ਇੱਥੇ।
ਹਾਂਜੀ, ਹਾਂਜੀ।
ਗਨਮੈਨ ਥੋੜੋ ਲਾਉਣੇ ਆ।
ਸਹੀ ਸਹੀ ਗੱਲ ਆ।
ਇਹ ਸਰਪੰਚ ਗੱਲਾਂ ਗੱਲਾਂ ਕੁਛ ਨਹੀਂ ਕਰ ਸਕਦਾ।
ਹਾਂਜੀ ਹਾਂਜੀ।
ਤੜਕੇ ਇੱਥੇ ਸਿੱਟੇ ਕਹਿਣ ਵੀ ਭਾਈ ਸਿੱਟੋ ਨਾ।
ਹਾਂ, ਸਹੀ ਗੱਲ ਆ।
ਜਿਹੜੇ ਨੇੜੇ ਘਰ ਉਹਨਾਂ ਨੂੰ।
ਹਾਂ, ਪਿੰਡ ਜਿਹੜੇ ਆਂਢੀ ਗੁਆਂਢੀ ਉਹਨਾਂ ਦਾ ਫਰਜ਼ ਬਣਦਾ ਕਹਿਣ ਦਾ।
ਵੀ ਤੜਕੇ ਇੱਥੇ ਭਾਈ ਸਿੱਟੋ ਨਾ।
ਹਾਂਜੀ ਹਾਂਜੀ ਦੋਸਤੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਆਪਾਂ ਇਦਾਂ ਦੀਆਂ ਹੋਰ ਵੀਡੀਓ ਲੈ ਕੇ ਆਵਾਂਗੇ, ਖੇਡਾਂ ਵਾਲੀਆਂ ਵੀਡੀਓ ਲੈ ਕੇ ਆਵਾਂਗੇ। ਮੈਂ ਤੁਹਾਡਾ NAVDEEP DABRIKHANA, ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ।